ਸਿਸੋਦੀਆ ਸਾਹਿਬ ਨੇ ਕਹਿ ਤਾਂ ਦਿੱਤਾ, ਉਹ ਕਹਿੰਦੇ ਤੁਹਾਨੂੰ ਕੋਈ ਵੀ ਸਵਾਲ ਕਰੇ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਜੀ ਇੰਨੀ ਮਹਿੰਗਾਈ ਹੋ ਗਈ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਜੀ ਪੰਜਾਬ ਦੇ ਬੁਰੇ ਹਾਲਾਤ ਹੋ ਗਏ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਪੰਜਾਬ ਦੇ ਵਿੱਚ ਚਿੱਟਾ ਇੰਨਾ ਹੋ ਗਿਆ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਕਿ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਇੰਨੀਆਂ ਵਧ ਗਈਆਂ, ਤੁਹਾਨੂੰ ਕਿਸੇ ਨੇ ਸਵਾਲ ਕਰ ਲਿਆ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਇੰਨਾ, ਤੁਸੀਂ ਚੁੱਪ ਕਰਕੇ ਕਹਿ ਦਿਓ ਤਿੰਨ ਸੌ ਯੂਨਿਟ ਬਿਜਲੀ ਲੈ ਕਰ ਲਓ ਕਿਉਂ ਨੂੰ ਭਾਂਡਾ। ਉਹ ਤਿੰਨ ਸੌ ਯੂਨਿਟ ਬਿਜਲੀ ਮੈਨੂੰ ਇਹ ਦੱਸ ਦਿਓ ਪੰਜਾਬ ਪੰਜਾਬ ਦਾ ਚਿੱਟਾ ਖਤਮ ਕਰ ਦੂ? ਤਿੰਨ ਸੌ ਯੂਨਿਟ ਬਿਜਲੀ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰ ਦੂ? ਤਿੰਨ ਸੌ ਯੂਨਿਟ ਬਿਜਲੀ ਕਿਸੇ ਭੁੱਖੇ ਦੇ ਢਿੱਡ ਦੇ ਵਿੱਚ ਰੋਟੀ ਪਾ ਦੂ? ਇਹ ਦੱਸ ਦਿਓ। ਤਿੰਨ ਸੌ ਯੂਨਿਟ ਬਿਜਲੀ ਤੁਹਾਡੀ ਕਰ ਕੀ ਦੂ? ਤੁਸੀਂ ਇਕੱਲੇ ਮਤਲਬ ਉਹ ਕਹਿੰਦੇ ਕਿ ਜਵਾਬ ਹੋਰ ਦੇਣਾ ਹੀ ਨਹੀਂ, ਬਸ ਜਵਾਬ ਤੁਸੀਂ ਚੁੱਪ ਕਰਕੇ ਕਹਿ ਦਿਓ ਕਿ ਤਿੰਨ ਸੌ ਯੂਨਿਟ ਬਿਜਲੀ ਸਾਡੀ ਫ੍ਰੀ ਹੈ, ਲੈ ਕਰ ਲਓ ਯਾਰ ਗੱਲ। ਐਡੇ ਸਿਆਣੇ ਲੀਡਰ ਯਾਰ ਕਿੱਥੋਂ ਲਿਆਂਦੇ ਆ, ਮੈਂ ਤਾਂ ਹੈਰਾਨ ਆ ਇਹਨਾਂ ਤੇ ਯਾਰ ਕਿ ਵਾਹ ਕਮਾਲ ਦੀ ਗੱਲ ਆ। ਫਿਰ ਉਹ ਗੱਲਾਂ ਹੋਰ ਦੇਖੋ ਯਾਰ, ਉਹ ਗੱਲਾਂ ਮੂਹਰੇ ਬੈਠੇ ਪੰਜਾਬ ਦੇ ਮੁੱਖ ਮੰਤਰੀ ਸੁਣੀ। ਚਲੋ ਯਾਰ ਦਿੱਲੀ ਦਾ ਕੋਈ ਆਇਆ ਬੰਦਾ ਇੱਥੇ ਆ ਕੇ ਝੂਠ ਤੂਫਾਨ ਬੋਲ ਜੇ, ਕੋਈ ਚੱਕਰ ਵਾਲੀ ਗੱਲ ਨਹੀਂ, ਬੋਲ ਜਾਣ। ਯਾਰ ਮੂਹਰੇ ਪੰਜਾਬ ਦੇ ਲੋਕਾਂ ਨੇ ਜਿਹਨੂੰ ਮੁੱਖ ਮੰਤਰੀ ਬਣਾਇਆ ਉਹ ਬੈਠਾ ਮੂਹਰੇ ਸੁਣੀ ਜਾਂਦਾ ਤੇ ਉਹਨਾਂ ਨੇ ਮਤਲਬ ਦੰਦ ਕੱਢ ਕੇ ਦਿਖਾਤੇ ਕਿ ਠੀਕ ਹੈ ਯਾਰ, ਮਤਲਬ ਉਹਨਾਂ ਨੇ ਵੀ ਤਾਂ ਇੱਕ ਤਰ੍ਹਾਂ ਦੇ ਨਾਲ ਹਾਂ ਦੇ ਵਿੱਚ ਹਾਂ ਹੀ ਮਿਲਾਈ ਆ।